ਕੌਣ ਹਾਂ ਕੌਣ ਹਾਂ ਨਹੀਂ ਜਾਣਾ ਡਰਦਾ ਤੇ ਤੋ ਯਾਰ ਮੈਂ ਕਾ ਤੂੰ ਡਰਦਾ ਡਰਦਾ ਤੂੰ ਕੁੱਟਦਾ ਵਾ ਇਹਨੂੰ ਹੈਂ ਡਰਦਾ ਆਏ ਚੱਲਣਾ ਮੰਮੀ ਕੋ ਜਾਣਾ ਆ ਲੈ ਚੱਕੀ ਪੈਣੇ ਚੱਕੀ ਮੰਮੀ ਕਿੱਥੇ ਆ ਮੰਮੀ ਕਿੱਥੇ ਆ ਤੂੰ ਕਾਤੋਂ ਮਾਰਦਾ ਬਾਈ ਇੱਥੇ ਯਾਰ ਇਹ ਆ ਹੱਥ ਪੈਰੀ ਲਾਈ ਜਾਂਦਾ ਥੱਲੇ ਲਿਟੀ ਜਾਂਦਾ ਆ ਸਮੱਸਿਆ ਨਾ ਕੀ ਆ ਮੇਰਾ ਨਾਮ ਗੁਰਦੀਪ ਸਿੰਘ ਹੈ ਗੁਰਦੀਪ ਸਿੰਘ ਹਾਂਜੀ ਤੂੰ ਵੀ ਰੁਕ ਜਾਈ ਤੇ ਹਾਂਜੀ ਤੇਰੀ ਵੀ ਦਵਾਈ ਸ਼ੁਰੂ ਕਰਾ ਦਿੰਨੇ ਆਪਾਂ ਆ ਫੜ ਕੇ ਰੱਖੇ ਨਾ ਫੜ ਕੇ ਰੱਖੀ ਥੱਲੇ ਨਾ ਉਤਰਨੀ ਇਹਨਾਂ ਤੋਂ ਡਰਦਾ ਹੀ ਬਹੁਤ ਹੈ ਇਹਨਾਂ ਤੋਂ ਡਰਦਾ ਜੀ ਥੋੜਾ ਜੀ ਚਲਾ ਆ ਜੀ ਚੱਕ ਲੋ ਜਮਾ ਰੋਣੋ ਹਟ ਜਾ ਚਲ ਆ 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 ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕਾ ਚ ਬੱਚਾ ਆਇਆ ਸਾਡੇ ਕੋਲੇ ਸੁਮਨਪ੍ਰੀਤ ਸੁਮਨਪ੍ਰੀਤ ਸਿੰਘ ਅਸੀਂ ਉਹਦਾ ਚਿਹਰਾ ਨਹੀਂ ਦਿਖਾ ਸਕਦੇ ਕਿਉਂਕਿ ਉਹ ਚਾਈਲਡ ਵੈਲਫੇਅਰ ਵੱਲੋਂ ਭੇਜਿਆ ਗਿਆ ਧੰਨਵਾਦ ਆ ਸਰਪੰਚ ਸਾਹਿਬ ਦਾ ਬੁੱਕਣ ਵਾਲਾ ਪੈਂਡਾ ਮੋਗੇ ਜ਼ਿਲ੍ਹੇ ਦਾ ਬਾਈ ਹੁਣੇ ਲੈ ਕੇ ਆਏ ਨੇ ਬੱਚੇ ਦੀ ਇੰਨੀ ਕਿ ਦਰਦਸ਼ਾ ਹੋ ਰਹੀ ਸੀ ਘਰੇ 6 ਸਾਲ ਦਾ ਬੱਚਾ ਮੰਮੀ ਵੀ ਅਫਸੈਟ ਆ ਮੰਮੀ ਤਾਂ ਬਾਲੀਓ ਜਿਆਦਾ ਅਫਸੈਟ ਆ ਔਰ ਡੈਡੀ ਵੀ ਪਰ ਬੱਚਾ ਇਰੀਟੇਟ ਹੁੰਦਾ ਖੇਡਦਾ ਕਿਉਂਕਿ ਬੱਚਾ ਵੀ ਜਨਮ ਤੋਂ ਮੰਦਪੁੱਧੀ ਆ। ਔਰ ਉਹ ਇੱਕ ਸੈਕਿੰਡ ਵੀ ਟਿਕਦਾ ਨਹੀਂ ਭੱਜਿਆ ਫਿਰਦਾ ਇੱਧਰ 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 ਇੱਧਰ। ਉਹਨੂੰ ਕੋਈ ਮਤਲਬ ਸੋਝੀ ਨਹੀਂ ਹੈਗੀ ਬੱਚੇ ਨੂੰ। ਤਾਂ ਫਿਰ ਇਹ ਖਿੱਚ ਕੇ ਉਹਨੂੰ ਮਾਰਦੇ ਆ ਰਕਟਦੇ ਦੋਨੇ ਆਂਦੀ। ਤੇ ਉਹ ਇੰਨਾ ਡਰਦਾ ਬੱਚਾ ਇੰਨਾ ਸਹਿਮਿਆ ਹੋਇਆ। ਤੁਸੀਂ ਦੇਖੋ ਉਹਦੀਆਂ ਵੀਡੀਓ ਦੇਖੋ ਬੱਚੇ ਦੀਆਂ। ਵੀ ਕਿਵੇਂ ਕਿਹੜੀ ਹਾਲਾਤ ਸੀਗੇ ਜਿੱਥੋਂ ਬੱਚੇ ਨੂੰ ਲੈ ਕੇ ਆਏ ਆ ਬਾਈ ਹੁਣ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਅੱਜ ਇੱਕ ਬੱਚਾ ਹੋਰ ਰੱਬ ਦੀ ਮੂਰਤ ਸਾਡੇ ਘਰ ਚ ਆਇਆ ਸੁਮਨਪ੍ਰੀਤ ਮਾਂ-ਬਾਪ ਦੋਨੋਂ ਸਿੱਧਰੇ ਆ ਵਿਚਾਰੇ ਉਹ ਕੁੱਟਿਓ ਹੀ ਜਾਂਦੇ ਐਨੂੰ ਉਹਨੂੰ ਸੋਝੀ ਹੋਈ ਨਹੀਂ ਪਿਓ ਨੂੰ ਤਾਂ ਬਾਲਾ ਹੀ ਕੁੜਤਾ ਪਿਓ ਤਾਂ ਐਨੂੰ ਬੰਨ ਕੇ ਰੱਖਦਾ ਸਾਰਾ ਦਿਨ ਸੁਮਨਪ੍ਰੀਤ ਨੰਗਾ ਹੀ ਘੁੰਮੀ ਜਾਂਦਾ ਮਾਂ ਨੂੰ ਜਮਾਂ ਹੀ ਸੋਝੀ ਨਹੀਂ ਹੈਗੀ ਔਰ ਉਹਨਾਂ ਨੇ ਕੁੱਟ-ਕੁੱਟ ਕੇ ਇਹਦਾ ਨਾਸ ਮਾਰਿਆ ਪਿਆ ਬੱਚੇ ਦਾ ਵਿਚਾਰੇ ਤੇ ਪਿੰਡ ਦੇ ਸਰਪੰਚ ਸਾਹਿਬ ਤੇ ਹੋਰ ਪਤਵੰਤ ਤੇ ਸੱਜਣ ਇੱਥੇ ਸਾਡੇ ਕੋਲ ਲੈ ਕੇ ਆਏ ਸੀਗੇ ਤੇ ਵਾਹਿਗੁਰੂ ਕਿਰਪਾ ਕਰੇ ਸੁਮਨਪ੍ਰੀਤ ਸਿੰਘ ਹੁਣ ਇੱਥੇ ਰਹਿ ਕੇ ਇੱਕ ਚੰਗਾ ਤੰਦਰੁਸਤੀ ਭਰਿਆ ਜੀਵਨ ਬਤੀਤ ਕਰ ਸਕੇ ਅਸੀਂ ਇਹਦੇ ਮਾਪੇ ਬਣ ਸਕੀਏ ਚਾਈਲਡ ਵੈਲਫੇਅਰ ਵੱਲੋਂ ਸੀਡਬਲਯੂਸੀ ਵੱਲੋਂ ਇਹਨੂੰ ਇੱਥੇ ਮਨਕਤਰੀ ਸੇਵਾ ਪਰਵਾਰ ਚ ਰਿਕਮੈਂਡ ਕੀਤਾ ਗਿਆ ਵਾ ਤੁਹਾਨੂੰ ਸੀ ਇਹਨੂੰ ਬੱਚੇ ਨੂੰ ਆਪਣੇ ਸੁਪਨਿਆਂ ਦੇ ਘਰ ਲੈ ਕੇ ਜਾ ਰਹੇ ਹਾਂ ਜਿੱਥੇ ਇਹ ਦੂਸਰੇ ਬੱਚਿਆਂ ਦੇ ਵਿੱਚ ਰਹਿ ਕੇ ਇੱਕ ਚੰਗਾ ਜੀਵਨ ਬਤੀਤ ਕਰ ਸਕੂਗਾ ਬੋਲੇ ਸੁਨੀਹਾ ਸੁਪਨਿਆਂ ਦੇ ਘਰ ਵਿੱਚ ਕਾਰਮ ਧਰ ਲਿਆ ਸਾਡੇ ਸੁਮਨਪ੍ਰੀਤ ਸਿੰਘ ਨੇ ਕਰਿਓ ਜੀ ਅਰਦਾਸ ਇਸ ਬੱਚੇ ਲਈ ਇਸ ਬੱਚੇ ਦੀ ਚੜ੍ਹਦੀ ਕਲਾ ਲਈ ਇਸ ਬੱਚੇ ਦੀ ਤੰਦਰੁਸਤੀ ਲਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਤੁਸੀਂ ਇਹ ਦੇਖੀਆ ਵੀਡੀਓ ਇਹ ਧੰਨਵਾਦ ਆ ਸਰਪੰਚ ਸਾਹਿਬ ਉਹਨਾਂ ਦਾ ਜਿਹੜਾ ਇਹਨਾਂ ਨੇ ਉਪਰਾਲਾ ਕੀਤਾ ਬਾਈ ਉਹਨਾਂ ਨੇ ਬਾਈ ਉਹਨਾਂ ਨੇ ਕੀ ਕੀਤਾ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਬੱਚੇ ਦੀ ਹਾਲਤ ਦਿਨੋਂ ਦਿਨ ਬਦ ਤੋਂ ਬਦਤਰ ਹੋਈ ਜਾਂਦੀ ਆ ਇਹਨਾਂ ਨੇ ਆਪਣੇ ਪੱਧਰ ਤੇ ਬੜੀਆਂ ਕੋਸ਼ਿਸ਼ਾਂ ਕੀਤੀਆਂ ਵੀ ਕਿਸੇ ਤਰੀਕੇ ਬੱਚੇ ਨੂੰ ਦਵਾਈ ਇਹਨਾਂ ਨੂੰ ਦਵਾਈ ਦਿਵਾਉਣੀ ਇਹਨਾਂ ਦੀ ਥੋੜੀ ਕਾਉਂਸਲਿੰਗ ਕਰਨੀ ਪਰ ਕਿਸੇ ਤਰੀਕੇ ਸਮੱਸਿਆ ਦਾ ਹੱਲ ਨਹੀਂ ਸਮੱਸਿਆ ਵੱਧ ਗਈ ਫਿਰ ਵੀਰੇ ਉਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ ਸੀਡਬਲਯੂਸੀ ਨਾਲ ਚਾਈਲਡ ਵੈਲਫੇਅਰ ਨਾਲ ਸੰਪਰਕ ਕੀਤਾ ਫਿਰ ਇੱਥੇ ਬੱਚੇ ਨੂੰ ਲੈ ਕੇ ਆਏ ਸਾਡੇ ਕੋਲ ਅੱਜ ਇਹ ਬੱਚੇ ਨੂੰ ਛੱਡਣ ਆਏ ਨੇ ਸਾਡੇ ਕੋਲੇ ਇਹਦੇ ਮੰਮੀ ਪਾਪਾ ਵੀ ਨਾਲ ਆ ਅਸਲ 'ਚ ਕੱਲ ਆਏ ਸੀ ਲੈ ਕੇ ਬੱਚੇ ਨੂੰ ਕੱਲੇ ਫਿਰ ਕੱਲੇ ਬੱਚੇ ਨੂੰ ਲੈ ਕੇ ਆਏ ਸੀ ਅਸੀਂ ਚਾਹ ਸੀ ਵੀ ਤੁਸੀਂ ਮੰਮੀ ਪਾਪਾ ਨੂੰ ਇੱਕ ਵਾਰੀ ਜ਼ਰੂਰ ਲਿਆਓ ਵੀ ਅਸੀਂ ਚਾਹੁੰਦੇ ਆ ਵੀ ਜੇ ਉਹ ਵੀ ਮੰਨ ਜਾਣ ਤਾਂ ਫਪ ਉਹਨਾਂ ਨੂੰ ਵੀ ਨਾਲ ਰੱਖ ਲਈਏ ਵੀ ਚਲੋ ਤਿੰਨੇ ਹੀ ਇੱਥੇ ਰਹਿ ਪੈਣਗੇ ਜੇ ਬੱਚਾ ਸਾਡੇ ਕੋਲ ਰਹੇ ਜਾਊ ਜੇ ਮੰਮੀ ਪਾਪਾ ਨੇ ਮੋੜਨਾ ਹੋਊ ਮੋੜ ਜਾਣਗੇ ਬਾਅਦ ਚ ਥੋੜਾ ਟਾਈਮ ਲਾ ਕੇ ਵੀ ਚਲੋ ਉਹਨਾਂ ਨੂੰ ਵੀ ਦਵਾਈ ਬੂਟੀ ਦਿਵਾ ਕੇ ਤਾਂ ਦੇਖੀ ਪਰ ਬਾਈ ਗੁਰਦੀਪ ਸਿੰਘ ਐਗਰੀ ਨਹੀਂ ਕਰ ਰਿਹਾ ਰਹਿਣ ਲਈ ਕਹਿੰਦਾ ਨਹੀਂ ਮੈਂ ਫੇਰ ਆ ਜਾਊਂਗਾ ਮੰਨ ਨਹੀਂ ਰਿਹਾ ਵੀ ਮੈਂ ਇੱਥੇ ਰਹਿਣਾ ਵਾ ਔਰ ਇਹ ਤਾਂ ਵਿਚਾਰੀ ਬਾਕ ਦੰਗਿਆ ਇਹਨੂੰ ਤਾਂ ਜਿਵੇਂ ਉਹਨੇ ਕਹਿ ਦੇਣਾ ਇਹ ਤਾਂ ਉਵੇਂ ਹੀ ਕਰਨਾ ਵਾ ਦੇਖੋ ਆਪਣੇ ਪਿੰਡਾਂ ਦੇ ਵਿੱਚ ਕਈ ਵਾਰੀ ਕੋਈ ਇਸ ਤਰ੍ਹਾਂ ਦੇ ਹਾਲਾਤ ਬਣ ਜਾਂਦੇ ਕਿਸੇ ਪਰਿਵਾਰ ਦੇ ਕੋਈ ਬੱਚਾ ਜਨਮ ਤੋਂ ਮੰਦਬੁੱਧੀ ਆ ਜਾਂ ਕੋਈ ਕੋਈ ਇਸ ਤਰ੍ਹਾਂ ਦੇ ਵੀਰ ਨੇ ਜਾਂ ਜਿਹੇ ਵਿਆਹ ਹੋਏ ਜੋੜੇ ਨੇ ਜਾਂ ਕੋਈ ਕੱਲੀ ਭੈਣ ਆ ਕੋਈ ਬਾਪ ਕੱਲਾ ਵੀਰ ਆ ਅੱਗੇ ਜੇ ਕੋਈ ਏਦਾਂ ਦਾ ਪਿੰਡ 'ਚ ਬੰਦਾ ਹੁੰਦਾ ਸੀ ਤਾਂ ਉਹ ਸਾਰੇ ਪਿੰਡ ਦਾ ਸਾਂਝਾ ਹੁੰਦਾ ਸੀ ਇਸ ਸਾਰਾ ਪੰਡ ਹੀ ਉਹਨਾਂ ਦੀ ਸਪੋਰਟ ਕਰਦਾ ਸੀਗਾ ਤੇ ਉਹਨੂੰ ਹਰ ਤਰੀਕੇ ਨਾਲ ਉਹਨੂੰ ਖੁਸ਼ ਰੱਖਣ ਦਾ ਯਤਨ ਕਰਦੇ ਸੀ ਲੋਕ ਪਰ ਅੱਜ ਕੱਲ ਮਾਂ ਪਿਓ ਗੋਲੇ ਜਾਂ ਆਪਣੇ ਵੱਡੇ ਵੱਡੇ ਰਿਆਂ ਕੋਲੇ ਉਹਨੂੰ ਬੰਨ ਕੇ ਰੱਖਣ ਤੋਂ ਬਿਨਾਂ ਕੋਈ ਹਾਲ ਹੀ ਨਹੀਂ ਰਹਿ ਜਾਂਦਾ ਕਿਉਂਕਿ ਲੋਕਾਂ ਦੀ ਬਰਦਾਸ਼ਤ ਸ਼ਕਤੀ ਘਟੀ ਹੋਈ ਹੈ ਬਹੁਤ ਜ਼ਿਆਦਾ ਲੋਕ ਬਿਲਕੁਲ ਟੋਲਰੇਟ ਨਹੀਂ ਕਰਦੇ ਉਹਨਾਂ ਨੂੰ ਕੋਈ ਮਤਲਬ ਨਹੀਂ ਵੀ ਇਹ ਮੈਂਟਲੀ ਠੀਕ ਹੈ ਜਾਂ ਨਹੀਂ ਠੀਕ ਇਸੇ ਕਰਕੇ ਅੱਜ ਧੰਨਵਾਦ ਦੇ ਪਾਤਰ ਨੇ ਵਧਾਈ ਦੇ ਪਾਤਰ ਨੇ ਵੀਰ ਉਹ ਨਹੀਂ ਸਰਪੰਚ ਉਹ ਨਹੀਂ ਜਿਨ੍ਹਾਂ ਨੇ ਇਹ ਆਪਣੇ ਨਗਰ ਦੇ ਵਿੱਚੋਂ ਅਪਰਾਲਾ ਕੀਤਾ ਪਹਿਲ ਕੀਤੀ ਇਸ ਬੱਚੇ ਵਾਸਤੇ ਕਿਉਂਕਿ ਘਰੇ ਇਹ ਤਾਂ ਬੰਨ ਕੇ ਰੱਖਦੇ ਸੀ ਬੱਚੇ ਨੂੰ ਬੰਨ ਦਿੰਦੇ ਸੀ ਕੁੱਟਦੇ ਵੀ ਬਹੁਤ ਜ਼ਿਆਦਾ ਹੀ ਕੁੱਟਦੇ ਸੀ ਤੇ ਵੀਰ ਉਹਨਾਂ ਨੇ ਆਪਣਾ ਫਰਜ਼ ਸਮਝਦੇ ਅੱਜ ਇਸ ਬੱਚੇ ਨੂੰ ਮਨੁੱਖਤਾ ਦੀ ਸੇਵਾ ਪਰਿਵਾਰ 'ਚ ਪਹੁੰਚਦਾ ਕੀਤਾ ਵਾ ਤੇ ਬਸ ਅਰਦਾਸ ਕਰਿਓ ਸੁਮਨਪ੍ਰੀਤ ਕਿਤੇ ਸਾਡੇ ਕੋਲ ਦਹਿ ਕੇ ਇੱਕ ਚੰਗਾ ਜੀਵਨ ਬਤੀਤ ਕਰ ਸਕੇ ਇੱਕ ਇਹ ਮਾਸੂਮ ਬੱਚਾ ਇਹਦੀ ਮਸੂਮੀਅਤ ਨੂੰ ਅਸੀਂ ਬਰਕਰਾਰ ਰੱਖ ਸਕੀ ਸਾਨੂੰ ਸੱਚੇ ਪਾਤਸ਼ਾਹ ਵਾਹਿਗੁਰੂ ਹਿੰਮਤ ਬਖਸ਼ਣ ਵੀ ਅਸੀਂ ਇੱਕ ਇਸ ਬੱਚੇ ਦੇ ਮਾਪੇ ਬਾਗ ਦੀ ਸੇਵਾ ਕਰ ਸਕੀ ਪ੍ਰਭਾਗਰੂ ਗੁਰਦੀਪ ਸਿੰਘ ਨੂੰ ਤੇ ਜੋਤੀ ਭੈਣ ਨੂੰ ਵੀ ਸਮਤ ਵਕਸ਼ਣ ਵੀ ਇਹ ਵੀ ਠੀਕ ਹੋਣ ਆਂਦਰਸਤ ਹੋਣ ਇੱਕ ਚੰਗਾ ਜੀਵਨ ਬਤੀਤ ਕਰ ਬਹੁਤ ਬਹੁਤ ਧੰਨਵਾਦ ਸਤਪੰਸਾ ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਜਿਹੜੇ ਇੰਨੀ ਸੇਵਾ ਤੁਸੀਂ ਕਰ ਰਹੇ ਹੋ ਧੰਨਵਾਦੀ ਆ ਵੀ ਬੱਚੇ ਦੀ ਬਹੁਤ ਮਾੜੇ ਹਾਲਾਤ ਸੀਗੇ ਪਹਿਲਾਂ ਤੁਹਾਨੂੰ ਸਾਰਾ ਦੱਸਿਆ ਚਲੋ ਇਹਦੀ ਵਧੀਆ ਜ਼ਿੰਦਗੀ ਚਲੋ ਇੱਥੇ ਅਸੀਂ ਤਾਂ ਨੇ ਵੀ ਵਧੀਆ ਠੀਕ ਹੀ ਹੋ ਸਕਦਾ ਠੀਕ ਹੋ ਜਾਓ ਪਹਿਲੇ ਇਹਦੀ ਕਾਉਂਸਲਿੰਗ ਵੀ ਨਹੀਂ ਚੰਗੇ ਤਰੀਕੇ ਨਾਲ ਹੋਈ ਸ਼ਾਇਦ ਚਲੋ ਵਧੀਆ ਇੱਥੇ ਬੱਚਿਆਂ ਚ ਦੂਸਰਿਆਂ ਚ ਰਹੂਗਾ ਚਲੋ ਡਾਕਟਰ ਸਾਹਿਬ ਵੀ ਇਹਨਾਂ ਦਾ ਧਿਆਨ ਰੱਖਣਗੇ ਸਾਰਾ ਚਲੋ ਅਸੀਂ ਤਾਂ ਨੇ ਬਹੁਤ ਵਧੀਆ ਵਾਅਦਾ ਕਰੂਏ ਠੀਕ ਹੋ ਜਾਏ ਤਾਂ ਸਾਡੇ ਪੰਡਾ ਇਹ ਤਾਂ ਨੇ ਠੀਕ ਹੋ ਗਿਆ ਵੀ ਸਾਰੇ ਘਰ-ਬਾਰ ਇਹਨਾਂ ਦਾ ਹੈਗਾ ਇਹਨਾਂ ਕੋਲੇ ਚਲਾ ਕੇ ਬਣਨ ਵਾਲਾ ਉਹ ਹੌਲੀ-ਹੌਲੀ ਬਣ ਜਾਊਗਾ ਪਰਮਾਤਮਾ ਜੀ ਸਭ ਕੁਝ ਹੋ ਜਾਏ ਸਭ ਕੁਝ ਹੋ